ਜਾ ਜੋ 7 ਮਹੀਨਿਆਂ ਦੀਆਂ ਲਾਈਟਾਂ ਕੋਲੇ ਸਾਡਾ ਚੱਲ ਰਿਹਾ ਹੈ ਪਿਛਲਾ ਲਗਭਗ ਸਵਾ ਸਾਲ ਤੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਉੱਥੇ ਅੱਜ ਜਿਹੜਾ ਇੱਕ ਸਾਡੇ ਨਾਲ ਮੌਲ ਬਣ ਰਿਹਾ ਮੌਲ ਕਰਕੇ ਦਰਖਤ ਕੱਟੇ ਜਾ ਰਹੇ ਨੇ ਦਰਖਤ ਜਿਹੜੇ ਬਰਮ ਦੇ ਦਰਖਤ ਖੜੇ ਨੇ ਉਹਨਾਂ ਦੀ ਜਿਹੜੀ ਗੈਲਰੀ ਲਾਈ ਹੈ ਜਿਹੜੀਆਂ ਲਾਈਆਂ ਗਰੀਲਾ ਲਾਈਆਂ ਜਾਦਰਾ ਲਾਈਆਂ ਉਹ ਬਰਮ ਦੀ ਜਗ੍ਹਾ ਵੀ ਨਹੀਂ ਛੱਡੀ ਜਿਸ ਦੀਆਂ ਅਸੀਂ ਲਿਖਤੀ ਦਰਖਾਸਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਚੀਫ ਸਕੱਟਰੀ ਪੰਜਾਬ ਐਸਐਸਪੀ ਬੁਹਾੜੀ डीसी मोहिरी ਤੇ ਬਨਵ ਭਾਗ ਦੇ ਮੰਤਰੀ ਦੇ ਡਾਇਰੈਕਟਰ ਨੂੰ ਦਿੱਤੀਆਂ ਤੇ ਕੱਲ ਪੁੱਡਾ ਗਵਾਡਾ ਦੇ ਪੀਓ ਸਾਹਿਬ ਨੂੰ ਮਿਲ ਕੇ ਆਈ ਸੀ ਇਸਤੇ ਡਾਕਟਰ ਜਿਨ੍ਹਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਵੀ ਕੋਈ ਵੀ ਦਰਖਤ ਕਟਿਆ ਨਹੀਂ ਜਾਊਗਾ ਬਿਨਾਂ ਪਰਮਾਨਗੀ ਦੇ ਬਿਨਾਂ ਕਿਸੇ ਕਾਇਦਾ ਕਾਨੂੰਨ ਦੇ ਮੁਤਾਬਕ ਹੋਊ ਕਾਰਵਾਈ ਕੱਲ ਉਹਨਾਂ ਦਾ ਕੰਮ ਵੀ ਰੋਕਦਾ ਸੀ ਕਹਿ ਕੇ ਵੀ ਤੁਸੀਂ ਅੰਦਰ ਜੋ ਮਰਜ਼ੀ ਕਰੋ ਜਦੋਂ ਤੱਕ ਇਹ ਦਰਖਤ ਬਾਹਰ ਨਹੀਂ ਛੱਡਦੇ ਤੁਸੀਂ ਵਰ ਹੁੰਦੇ ਉਦੋਂ ਤੱਕ ਇਹ ਜਿਹੜਾ ਕੰਮ ਰੁਕਿਆ ਰਹੇ ਤੇ ਅੱਜ ਸਾਡੇ ਕੋਲੇ ਬਖਤियार ਸਿੰਘ ਹੈ ਇਹ ਕੰਪਨੀ 'ਚ 2 ਸਾਲ ਕੰਮ ਕਰਦਾ ਰਿਹਾ ਬਖਤियार ਸਿੰਘ ਮੁੰਡਾ ਕੱਲ ਇਹਨਾਂ ਨਾਲ ਕੋਈ ਕਿਹਾ ਇਹਨਾਂ ਨੂੰ ਵੀ ਤੁਸੀਂ ਇੱਥੇ ਰੱਖਦੇ ਨਹੀਂ ਨਿਗ੍ਹਾ ਨਹੀਂ ਰੱਖਦੇ ਕੋਈ ਸ਼ੋਰ ਸ਼ਰਾਬਾ ਕੀਤਾ ਇਹਦੇ ਨਾਲ ਪਰ ਇਹਨੇ ਅੱਜ ਜਾ ਕੇ ਸਾਨੂੰ ਦੱਸਿਆ ਵੀ ਇਹ ਤੁਸੀਂ ਤਾਂ ਦਰਖਤ ਕੱਟਣ ਦੀ ਗੱਲ ਕਰ ਰਹੇ ਹੋ ਅੰਦਰਲੇ ਪਰ ਦਰਖਤ ਤਾਂ ਉੱਥੇ 40-50 ਕੱਟੇ ਪਏ ਨੇ ਜਿਨ੍ਹਾਂ ਦੀ ਅਸੀਂ ਅੱਜ ਵੀਡੀਓ ਫੋਟੋਆਂ ਤੁਹਾਡੇ ਕੋਲੇ ਦਿਖਾਤੀਆਂ ਤੁਹਾਨੂੰ ਸਾਰੀ ਪ੍ਰੈਸ ਨੂੰ ਉੱਥੇ ਦਿਖਾਈਆਂਗੇ ਜਿਨ੍ਹਾਂ ਦੇ ਨੰਬਰ ਵੀ ਇੱਕ ਟਾਲੀ ਦਾ ਦਰਖਤ ਹੈਗਾ ਇਹਦਾ 220 ਨੰਬਰ ਹੈ ਇੱਕ ਅੰਬ ਦਾ ਦਰਖਤ ਹੈ 362 ਨੰਬਰ ਜਿਹਦਾ ਇੱਕ ਟਾਣਾ ਬਹੁਤ ਮੋਟਾ ਜਿਹੜੇ ਹੈਗੇ ਵੱਡੇ ਪਏ ਨੇ ਤੇ ਦਰਖਤਾਂ ਦੀ ਜਿਹੜੀ ਐ ਜਦੋਂ ਗੈਲਰੀ ਲੱਗੇ ਲਗੀਆਂ ਜਾਦਰਾ ਲਗੀਆਂ ਐਂਗਲ ਲਗੇ ਨੇ ਉੱਥੇ ਜੇਸੀਬੂ ਮਸੀਨ ਨਾਲ ਤਰਾਕ ਦਪੱਟੇ ਗਏ ਜਿਹੜੇ ਦਰਖਤ ਪੱਟੇ ਵੀ ਮੁੰਡ ਦਿਖਾਏ ਸੀ ਵੱਡੇ ਤਾਂ ਅਸੀਂ ਤਾਂ ਕੱਲ ਲੈ ਕੇ ਗਏ ਸੀ ਉਹਨਾਂ ਕੋਲ ਫਰਿਆਦ ਵੀ ਦਰਜ ਛੱਡਣੇ ਚਾਹੀਦੇ ਪਰ ਦਰਖਤ ਵੱਢਣ ਦੀ ਜੇਕਰ ਸਜ਼ਾ ਹੋਵੇ ਉਹਨਾਂ ਦੇ ਖਿਲਾਫ ਅਸੀਂ ਅੱਜ ਜਿਹੜਾ ਕੰਪਨੀ ਦੇ ਖਿਲਾਫ ਕੰਪਨੀ ਦੀ ਮੈਨੇਜਮੈਂਟ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਮੰਗ ਕਰਦੇ ਆ ਕਿ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਏ ਪਰਚਾ ਦਰਜ ਹੋਏ ਤਾਂ ਕਿ ਬਿਨਾਂ ਪਰਮਿਸ਼ਨ ਤੋਂ ਬਿਨਾਂ ਮਨਜ਼ੂਰੀ ਤੋਂ ਜੇ ਕੋਈ ਦਰਖਤ ਵੱਢਦਾ ਕੀ ਟ੍ਰੋਇੰਗ ਹੋਵੇ ਲੋਕਲ ਹੋਵੇ ਬਾਹਰੋਂ ਹੋਵੇ ਉਹ ਕੰਪਨੀ ਦੇ ਖਿਲਾਫ ਜਿਹੜੀ ਕਾਰਵਾਈ ਸਖਤ ਹੋ ਸਕਤ ਹੋਵੇ ਤਾਂ ਕਿ ਮੁੜ ਕੇ ਕੋਈ ਪ੍ਰਾਪਤ ਜਿਹੜਾ ਬਿਨਾ ਪ੍ਰਮਾਨਗੀ ਦੇ ਬਿਨਾ ਪਰਮਿਸ਼ਨ ਤੇ ਪਟਿਆ ਨਾ ਜਾਵੇ ਮੈਂ ਤੁਹਾਡੇ ਰਾਹੀਂ ਡੀਸੀ ਮੋਹਾਲੀ ਐਸਐਸਪੀ ਮੋਹਾਲੀ ਤੇ ਈਓ ਕਮਾਂਡਾ ਨੂੰ ਜਿੱਤੇ ਕੱਲ ਮਿਲ ਕੇ ਆਏ ਆਂ ਜੀ ਅਸੀਂ ਈਆ ਈਓ ਕਮਾਂਡਾ ਨੂੰ ਸੱਚ ਤੇ ਉਹਨਾਂ ਨੇ ਕਿਹਾ ਸੀ ਵੀ ਕਾਰਵਾਈ ਹੋਊਗੀ ਪਰ ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਆ ਕੇ ਖੁਦ ਮੌਕਾ ਦੇਖ ਸਕਦੇ ਆਂ ਨਹੀਂ ਸਾਡਾ ਇਹ ਵੀਡੀਓ ਰਾਹੀਂ ਸਾਰੇ ਦਰਖਤਾਂ ਦੀ ਜਿਹੜੀ ਵੱਢ ਪੜਾਈ ਹੈ ਉਹ ਤੁਸੀਂ ਦੇਖ ਸਕਦੇ ਆ ਤੇ ਅਸੀਂ ਇਹਨਾਂ ਦੇ ਖਿਲਾਫ ਹੁਣ ਸਖਤ ਤੋਂ ਸਖਤ ਕਾਰਵਾਈ ਬੰਗਦੇ ਆ ਜੇਕਰ ਨਹੀਂ ਕਾਰਵਾਈ ਹੋਊਗੀ ਅਸੀਂ ਅਗਲਾ ਦਰਵਾਜ਼ਾ ਕੋੜ ਦਾ ਦਰਵਾਜ਼ਾ ਵੀ ਖੜਕਾਵਾਂਗੇ ਤੇ ਇਹਨਾਂ ਦੇ ਖਿਲਾਫ ਲੋਕ ਸੜਕਾਂ ਦੇ ਵੀ ਜਿਹੜੇ ਵਾਤਾਵਰਣ ਪ੍ਰੇਮੀ ਨੇ ਚਾਹੋ ਜ਼ਿਲ੍ਹਾ ਮੋਹਾਲੀ ਦੇ ਹੋਣ ਜਾਂ ਪੂਰੇ ਪੰਜਾਬ ਦੇ ਹੋਣ ਸਾਡੀਆਂ ਵੱਖ-ਵੱਖ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਅਪੀਲ ਹੈ ਤੁਹਾਡੇ ਰਾਹੀਂ ਵੀ ਆਓ ਕਿ ਤਰਖਤ ਬਚਾਓ ਜੋ ਸਾਨੂੰ ਬਚਾਉਂਦੇ ਨੇ ਉਹਨਾਂ ਨੂੰ ਵੀ ਅਸੀਂ ਬਚਾਣ ਦਾ ਜਿਹੜਾ ਹੌਕਾ ਦਿੱਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਮੈਂ ਮੁਖਤਿਆਰ ਸਿੰਘ ਜੀ ਇਹ ਆਪਣੀ ਫਨੀਕਸ ਕੰਪਨੀ ਹੈ ਜਿਹੜੀ ਹੁਣੇ ਬਣਨ ਜਾ ਰਹੀ ਸੀ ਇਸ ਕੰਪਨੀ ਚ ਮੈਂ 2 ਸਾਲ ਤੋਂ ਮੈਂ ਕੰਮ ਕਰਦਾ ਹੋਇਆ ਤੇ ਮੈਂ ਦੇਖਿਆ ਕਿ ਇਹ ਕਾਫੀ ਸਾਰੇ ਦਰਖਤ ਜੋ ਕਾਫੀ ਟਾਈਮ ਤੋਂ ਬਹੁਤ ਪੁਰਾਣੇ ਨਮਰੀਦ ਦਰਖਤ ਨੇ ਤਾਂ ਇਹਨਾਂ ਨੇ ਉਥੋਂ ਬੈਰੀਗੇਟਿੰਗ ਕਰਦੇ ਹੋਏ ਰਸਤੇ 'ਚ ਇਹਨਾਂ ਨੇ ਘੱਟੋ-ਘੱਟ 40 ਤੋਂ 50 ਦਰਖਤ ਜੀਸੀਬੀ ਨਾਲ ਇਹਨਾਂ ਨੇ ਕੱਟੇ ਜੀ ਜੋ ਚੀਜ਼ ਇਹਨਾਂ ਨੂੰ ਨਹੀਂ ਪਤਾ ਸੀ ਇਹਨਾਂ ਨੂੰ ਆ ਕੇ ਮੈਂ ਦੱਸ ਪਾਈ ਉਹ ਦਰਖਤਾਂ ਦੀ ਤੇ ਇਹਨਾਂ ਨੂੰ ਮੈਂ ਮੌਕਾ ਦਿਖਾਇਆ ਜੀ ਅੱਜ ਮਾਸਟਰ ਬਨਵਰੀ ਲਾਲ ਗਿਆ ਪਿੰਡ ਗਿਆ ਪਾਸ ਵੈ ਗੁਰਜੀ ਦੇ ਸਾਥ ਸਾਥ ਵਾਹ ਮੈਂ ਜਰੂਰ ਤੂਰ ਫੜੋ ਮੋਰਚਾ ਜੋ ਕਿ ਮਹਾਲੀ ਤੇ ਸਾਥ ਤੇ ਲੱਗਾ ਹੈ ਪਰ ਉਹ ਜਿਹੜਾ ਮਾਲ ਜਿਹੜਾ ਬਣਾ ਰਹੇ ਨੇ ਪਰ ਉਹਨਾਂ ਦੀ ਵੈਰੀਕੇਟਿੰਗ ਕੀਤੀ ਹੈ ਉਹਦੇ ਵਿੱਚ ਕੱਲ ਇਹ ਸਬੰਧ ਦੇ ਵਿੱਚ ਅਸੀਂ ਗਮਾਂਡਾ ਦੇ ਈਓ ਨੂੰ ਮਿਲੇ ਉਸ ਨੇ ਕਿਹਾ ਕਿ ਕੋਈ ਵੀ ਬੰਦਾ ਇਸੇ ਵੀ ਕਾਰਨ ਤੇ ਇਹਦੀ ਇੱਕ ਟੈਨੀ ਵੀ ਨਹੀਂ ਕੱਟ ਸਕਦਾ ਜਦੋਂ ਕਿ ਦੇਖਣ ਕੇ ਆਇਆ ਕਿ ਜਿਹੜਾ ਬੰਦਾ ਇੱਥੇ ਸੁਪਰੇ ਵਾਲ ਜੇ ਲੱਗਾ ਉਹਨੇ ਦੱਸਿਆ ਕਿ ਇੱਥੇ ਬਹੁਤ ਸਾਡੇ ਦਰਖਤ ਕੱਟੇ ਰਹੇ ਨੇ ਔਰ ਉਹ ਤੜਤਾਲੀ ਜਿਹੜੀ ਆ ਜਿਹੜੀ ਆਪੀ ਵੀਡੀਓ ਬਣਾਈ ਆ ਉਹ ਵੀ ਸਾਡੇ ਕੋਲ ਆ ਅਸੀਂ ਗ੍ਰੀਨ ਚਰਨਲ ਜੋ ਦਿੱਲੀ ਆ ਕੋਸ਼ਿਸ਼ ਨੂੰ ਅਪਰੋਚ ਕੀਤਾ ਕਿ ਇਹ ਜਿਹੜਾ ਵਾਤਾਵਰਣ ਪ੍ਰੇਮੀਆਂ ਨੂੰ ਅਪਰੋਚ ਕੀਤੀ ਆ ਪਰ ਆਓ ਰਲ ਮਿਲ ਕੇ ਦਰਖਤਾਂ ਨੂੰ ਬਚਾਓ ਪਰ ਫਿਰ ਵੀ ਸਭ ਕੁਝ ਕਰਦੇ ਹੋਏ ਵੀ ਇਹਨਾਂ ਨੇ ਦਸ ਜਿਹੜੇ ਨੇ ਕੱਟ ਲਏ ਨੇ ਜਿਹਦਾ ਜਿਹੜਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ ਔਰ ਮੈਂ ਇਹ ਜਿਹੜੀ ਹੈਗੀ ਆ ਕੰਪਨੀ ਇਹ ਜਿਹੜੀ ਬਾਦ ਦੀ ਕੰਪਨੀ ਆ ਇੰਡੀਆ ਦੀ ਹੈ ਹੀ ਨਹੀਂ ਉਹ ਇੰਡੀਆ ਨੂੰ ਤਬਾਹ ਕਰਨ ਤੇ ਲੱਗੇ ਨੇ ਅਸੀਂ ਇਹੋ ਜੀ ਜਿਹੜੀ ਤਬਾਈ ਨਹੀਂ ਹੋਣ ਦਾਂਗੇ ਗੈਪੀਨ ਗੈਪਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬੰਦੀ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਰਕਾਰ ਕਿਸ ਰਾਹ ਤੇ ਤੁਰ ਪਈ ਕਿ ਪਹਿਲਾਂ ਮੱਤੇਵਾਲ ਵਾਲਾ ਜੰਗਲ ਖਤਮ ਕੀਤਾ ਹੁਣ ਮੁਹਾਲੀ ਦੇ ਵਿੱਚ ਜਿਹੜੇ ਰੁੱਖਾਂ ਦੇ ਉੱਤੇ ਨੰਬਰ ਲੱਗੇ ਜਿਹੜੇ ਕੱਟੇ ਨਹੀਂ ਜਾ ਸਕਦੇ ਉਹਦੇ ਬਾਰੇ ਕੁੰਬੜਾ ਸਾਹਿਬ ਨੇ ਦੱਸਿਆ ਕਿ ਕਿਵੇਂ ਟ੍ਰਿਬਿਊਨਲ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਵੀ ਲਿਖਿਆ ਸੁਪਰੀਮ ਕੋ ਆਪਣਾ ਸੌਰੀ ਮੁੱਖ ਮੰਤਰੀ ਪੰਜਾਬ ਨੂੰ ਵੀ ਲਿਖਿਆ ਹੋਰ ਜਿਹੜੇ ਵੀ ਅਧਿਕਾਰੀ ਇਹਦੇ ਇਸ ਮਾਮਲੇ ਦੇ ਨਾਲ ਇਸ ਮਾਮਲੇ ਦੇ ਨਾਲ ਸੰਬੰਧਿਤ ਨੇ ਉਹਨਾਂ ਸਾਰਿਆਂ ਨੂੰ ਮਿਲੇ, ਈਓ ਕਮੰਡਾ ਨੂੰ ਮਿਲੇ ਨੇ। ਜਿਹੜਾ ਕੰਮ ਨਹੀਂ ਹੋ ਸਕਦਾ ਉਹ ਕੰਮ ਕਰਵਾ ਰਹੀ ਹੈ ਸਰਕਾਰ ਤੇ ਇਸ ਸਰਕਾਰ ਬਾਰੇ ਜੇ ਮੈਂ ਕਹਾ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਇੱਕ ਊਂ ਕਮਲੀ ਇੱਕ ਮਾਈ ਫਰਾਸਿਵਿਆਂ ਦੇ ਪੈ ਗਈ। ਪੰਜਾਬ ਸਰਕਾਰ ਦਾ ਜਲੂਸ ਤਾਂ ਪਹਿਲਾਂ ਹੀ ਨਿਕਲਿਆ ਪਿਆ ਕਿ ਉਹ ਹਰ ਮਾਮਲੇ ਦੇ ਵਿੱਚ ਪੰਜਾਬ ਦੇ ਨਾਲ ਤ੍ਰੋਕ ਮਾਰੀ ਐ ਪੰਜਾਬ ਦਾ ਪੈਸਾ ਦਿੱਲੀ ਨੂੰ ਭੇਜਿਆ ਜਾਂਦਾ ਪੰਜਾਬ ਦੇ ਹੈਲੀਕਾਪਟਰ ਦਿੱਲੀ ਦੇ ਰਾਜੇ ਦੇ ਲਈ ਕਿਸੇ ਦੇ ਲਈ ਘੁਮਾਏ ਜਾ ਰਹੇ ਸੀ ਹੁਣ ਜਿਹੜਾ ਇਹ ਵਾਤਾਵਰਣ ਨੂੰ ਖਰਾਬ ਕਰਨ ਲੱਗੇ ਨੇ ਤਾਂ ਉਹ ਸਿੱਖੀ ਰਹਿਤ ਮਰਿਆਦਾ ਗੁਰਸਿੱਖਾਂ ਗੁਰਨਾਨਕ ਪਾਤਸ਼ਾਹ ਜੀ ਦੀ ਜਿਹੜੀ ਆਈਡੀਓਲੋਜੀ ਜਿਹੜੀ ਉਹਨਾਂ ਨੇ ਦਿੱਤੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਹ ਇਹਦੇ ਵੀ ਖਿਲਾਫ ਚੱਲ ਪਈ ਸੋ ਇਹ ਸਰਕਾਰ ਦਾ ਦਿਵਾਲੀਆਪਨ ਹੈ ਸਰਵਾਰ ਸਰਕਾਰ ਦੀ ਪੰਜਾਬ ਸਰਕਾਰ ਦੀ ਨਲਾਕੀ ਹੈ ਜਾਂ ਮੈਂ ਇਹ ਕਹਾਂ ਕਿ ਪੰਜਾਬ ਸਰਕਾਰ ਦਾ ਇਹਨਾਂ ਨੂੰ ਪਤਾ ਹੈ ਕਿ ਅੰਤਲੇ ਸਾਹਾਂ ਦੇ ਉੱਤੇ ਹੈ ਕਹਿੰਦੇ ਦੀਵਾ ਜਦੋਂ ਬੁਝਣ ਵਾਲਾ ਹੁੰਦਾ ਤਾਂ ਫੜਫੜਾਉਂਦਾ ਬਹੁਤ ਜ਼ਿਆਦਾ ਉਹ ਹਿਸਾਬ ਇਹ ਹੁਣ ਫੜਫੜਾਉਣ ਲੱਗ ਗਏ ਜ਼ਿਆਦਾ ਇਹਨਾਂ ਨੂੰ ਪਤਾ ਲੱਗਿਆ ਵੀ ਅਗਲੀ ਵਾਰ ਜਿਹੜੀ ਸਾਡੀ ਸਰਕਾਰ ਆ ਪਤਾ ਨਹੀਂ ਬਣਦੀ ਕਿ ਨਹੀਂ ਬਣਨੀ ਦਿੱਲੀ ਵਾਲਾ ਹਾਸ਼ਰ ਪੰਜਾਬ ਦੇ ਵਿੱਚ ਵੀ ਹੋਣਾ ਤੇ ਹੁਣ ਇਹ ਬਾਡਾ ਧਰ ਲਿਆ ਇਹਨਾਂ ਨੇ ਨੋਟ ਕਮਾਉਣ ਵਾਲ ਨੂੰ ਪਤਾ ਨਹੀਂ ਕਿੰਨੇ ਪੈਸੇ ਲਏ ਹੋਣਗੇ ਇਸ ਕੰਪਨੀ ਤੋਂ ਜਿਹੜੀ ਫੀਨਿਕਸ ਕੰਪਨੀ ਨੂੰ ਇਹਨਾਂ ਨੇ ਠੇਕਾ ਦਿੱਤਾ ਹੈ ਇੱਥੇ ਮਾਲ ਬਣਾਉਣ ਦਾ ਜਾਂ ਉਹਨਾਂ ਨੂੰ ਵੇਚੀ ਹੈ ਜ਼ਮੀਨ ਉਹ ਜੀ ਸਦ ਕੇ ਵੇਚਣ ਪਰ ਜਿਹੜੇ ਰੁੱਖ ਨੇ ਉਹਨਾਂ ਨੂੰ ਕੱਟਣਾ ਪੰਜਾਬ ਦੇ ਨਾਲ ਇੱਕ ਧਰੋ ਹੈ ਇਸ ਧਰੋ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਸਾਨੂੰ ਮੱਤੇਵਾਲ ਵਾਲਾ ਚਾਹੇ ਮੋਰਚਾ ਇੱਥੇ ਕਿਉਂ ਨਾ ਲਾਉਣਾ ਪਵੇ ਇੱਕ ਇੱਥੇ ਮੋਰਚਾ ਲਾਵਾਂਗੇ ਸਾ ਬਲਵਿੰਦਰ ਸਿੰਘ ਕੁੰਬੜਾ ਦੇ ਨਾਲ ਖੜੇ ਆ ਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਨੇ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਭਾਈ ਇਸ ਮਲੇ ਦੇ ਉੱਤੇ ਆਪਾਂ ਥੋੜੇ ਜਿਹਾ ਇੱਕਜੁੱਟ ਹੋਈਏ ਪਾਰਟੀ ਲੈਵਲ ਆਪਣੇ ਨਿੱਜੀ ਜਿਹੜੀਆਂ ਗੱਲਾਂ ਬਾਤਾਂ ਉਹਨਾਂ ਤੋਂ ਉੱਪਰ ਉੱਠ ਕੇ ਇਹ ਇੱਕ ਵਾਤਾਵਰਣ ਦਾ ਮਾਹੌਲ ਹੈ ਵਾਤਾਵਰਣ ਦੀ ਗੱਲਬਾਤ ਹੈ ਇਹਨੂੰ ਸਾਂਭਣ ਦੇ ਲਈ ਇਹਨੂੰ ਇਹਨੂੰ ਬਚਾਉਣ ਦੇ ਲਈ ਆਪਾਂ ਇੱਕਜੁੱਟ ਹੋ ਕੇ ਜੇ ਕੋਈ ਮੋਰਚਾ ਲਾਉਣਾ ਪਿਆ ਤਾਂ ਮੈਸੇ ਮੈਂ ਉਮੀਦ ਕਰਦਾ ਤਵਕਕੋ ਕਰਦਾ ਮੈਂ ਪੰਜਾਬ ਸਰਕਾਰ ਦੇ ਕੋਲੋਂ ਕਿ ਉਹਨਾਂ ਦੇ ਹੋ ਸਕਦਾ ਇਹ ਨੋਟਿਸ ਦੇ ਵਿੱਚ ਨਾ ਆਈ ਹੋਵੇ ਕਿ ਇਹ ਰੁਕ ਵੱਡੇ ਜਾ ਰਹੇ ਨੇ ਪਰ ਇਦਾਂ ਹੁੰਦਾ ਨਹੀਂ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਹੁੰਦਾ ਇਹ ਕੰਮ ਕਿੱਦਾਂ ਹੋਇਆ ਇਹਦੇ ਬਾਰੇ ਹੁਣ ਸਰਕਾਰ ਦੱਸੂਗੀ ਪਰ ਇਹ ਕੰਮ ਸਰਕਾਰ ਜੇ ਨਾ ਹੋਣ ਦੇਵੇ ਤਾਂ ਬਿਹਤਰ ਹੈ ਨਹੀਂ ਤਾਂ ਜੇ ਸਾਨੂੰ ਸੰਘਰਸ਼ ਵੜਣਾ ਪਿਆ ਤਾਂ ਅਸੀਂ ਸੰਘਰਸ਼ਾਂ ਦੇ ਵਿੱਚੋਂ ਪੈਦਾ ਹੋਏ ਆਂ ਐਵੇਂ ਇੱਕ ਮੈ ਮੈਨੂੰ ਇੱਕ ਹਫਤਾ ਜੀ ਛੋਟੀ ਯਾਦ ਆ ਗਈ ਉਹ ਮੈਂ ਤੁਹਾਨੂੰ ਸਾਂਝੀ ਕਰਾਂ ਤੁਹਾਡੇ ਨਾਲ ਐਵੇਂ ਭਰ ਮੈਂ ਸਾਡਿਆਂ ਕਾਤਲਾਂ ਨੂੰ ਅਸੀਂ ਹੋਵਾਂਗੇ 2004 ਲੋਕੋ ਬਦਲਾ ਲੈਆਂ ਵੀ ਜਿਹੜੀ ਮੁੱਕਣੀ ਨਹੀਂ ਐਡੀ ਲੰਮੀ ਆ ਸਾਡੀ ਕਤਾਰ ਲੋਕੋ ਵੇਲੜ ਵਗ ਨਹੀਂ ਖੇਤਾਂ ਵਿੱਚ ਬੜਨ ਦੇਣੇ ਕਿਉਂਕਿ ਸਾਡੇ ਮੱਕ ਹੱਕਾਂ ਦੀ ਮੱਕੀ ਤਾਂ ਹੋਈ ਚਾਬੂ ਵੇਲੜ ਵਗ ਨਹੀਂ ਖੇਤਾਂ ਵਿੱਚ ਬੜਨ ਦੇਣੇ ਸੋ ਇਹ ਅਸੀਂ ਇਦਾਂ ਦੇ ਜਿਹੜਾ ਪੰਜਾਬ ਦਾ ਵਾਤਾਵਰਣ ਨੂੰ ਸਰਕਾਰਾਂ ਦਾ ਵਾਤਾਵਰਨ ਬਚਾਉਣ ਦੀਆਂ ਗੱਲਾਂ ਕਰਦੀਆਂ ਹੁੰਦੀਆਂ ਨੇ ਇਹ ਸਰਕਾਰ ਵਾਤਾਵਰਨ ਨੂੰ ਖਰਾਬ ਕਰ ਰਹੀ ਹੈ ਪੰਜਾਬ ਦੇ ਵਿੱਚ ਪਹਿਲਾਂ ਨਸ਼ਾ ਤਸਕਰੀ ਫਿਰ ਉਸ ਤੋਂ ਬਾਅਦ ਗੈਂਗਸਟਰ ਬਾਅਦ ਤੇ ਹੁਣ ਆ ਜਿਹੜਾ ਰੁੱਖਾਂ ਦਾ ਰੁੱਖਾਂ ਦੇ ਮਗਰ ਜਿਹੜੀ ਸਰਕਾਰ ਪੈ ਗਈ ਆ ਅਸੀਂ ਇਹ ਕੰਮ ਹੋਣ ਨਹੀਂ ਦੇਣਾ ਚਾਹੇ ਸਾਨੂੰ ਕਿੱਥੇ ਤੱਕ ਜਾਣਾ ਪਵੇ ਇੱਥੇ ਮੋਰਚੇ ਵੀ ਲਾਵਾਂਗੇ ਤੇ ਮਾਨ ਸਾਹਿਬ ਯਾਦ ਕਰੋ ਇਹ ਉਹੀ ਧਰਤੀ ਆ ਜਿੱਦੇ ਸਾਹਮਣੇ ਤੁਸੀਂ ਖੜ ਕੇ ਕਦੇ ਮੋਰਚਾ ਲਾਇਆ ਸੀ ਤੈ ਅੰਬ ਸਾਹਿਬ ਗੁਰਦੁਆਰੇ ਦੇ ਸਾਹਮਣੇ ਮੈਨੂੰ ਚੇਤਾ ਹੈ ਅੱਜ ਉਹ ਅਸੀਂ ਤੁਹਾਡੇ ਨਾਲ ਹੀ ਹੁੰਦੇ ਸੀ ਉਦੋਂ ਜਦੋਂ ਤੁਸੀਂ ਇੱਥੇ ਬੇਹੋਸ਼ ਹੋ ਕੇ ਡਿੱਜੇ ਜੀ ਧੁੱਪ 'ਚ ਕਿਉਂਕਿ ਉਦੋਂ ਰੋਖ ਨਹੀਂ ਸੀਗੇ ਤੇ ਹੁਣ ਜਿਹੜੇ ਰਹਿੰਦੇ ਰੋਖ ਨੇ ਜੇ ਤੁਸੀਂ ਉਹ ਵੀ ਵਢਾਉਣੇ ਆ ਤਾਂ ਪੰਜਾਬ ਦੀ ਜਵਾਨੀ ਵੀ ਇਦਾਂ ਬੇਹੋਸ਼ ਹੋ ਕੇ ਡਿੱਗੂ ਤੇ ਅਸੀਂ ਇਹ ਕੰਮ ਦੇ ਲਈ ਕੁੰਬੜਾ ਸਾਹਿਬ ਅਤੇ ਰੈਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਆਖਰੀ ਦਮ ਤੱਕ ਖੜਾਂਗੇ ਪੰਜਾਬ ਦੇ ਇਸ ਰੁੱਖਾਂ ਦੀ ਇਸ ਵਾਤਾਵਰਣ ਨੂੰ ਬਚਾਉਣ ਲਈ ਇਹਨਾਂ ਰੁੱਖਾਂ ਦੀ ਕਟਾਈ ਨਹੀਂ ਹੋਣ ਦੇਵਾਂਗੇ ਇਹਨਾਂ ਨੂੰ ਕੁੱਝ ਕਹਿੰਦਾ ਹੋਇਆ ਛੇਵਾਂ ਦਾ ਜਾਚਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ